ਤੇ ਆਹ ਤੁਸੀਂ ਦੇਖ ਰਹੇ ਹੋ ਟੀਨ ਜਿਹੜੇ ਨੇ, ਇੱਕ ਸੌ ਸੱਤਰ ਟੀਨ ਖਾਲੀ ਪਏ ਨੇ, ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੇ ਕਿੰਨਾ ਦੇਸੀ ਘੀ ਬਣਾ ਕੇ ਬਾਹਰ ਵੇਚਿਆ ਹੋਏਗਾ। ਇਹ ਸਾਰੇ ਖਾਲੀ ਟੀਨ ਘੀ ਦੇ ਪਏ ਨੇ, ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ। ਨਹੀਂ, ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ?
ਇਹ ਜੀ
ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ?
ਬੋਈ ਹੁਣ ਮੰਨ ਕੇ ਚਲੋ ਅਸੀਂ ਇਹ ਜੋਤਾਂ ਵਾਸਤੇ ਘਿਓ ਕਹਿੰਦੇ ਆ ਤਿਆਰ ਹੋ ਹਾਂਜੀ ਹਾਂਜੀ ਹਾਂਜੀ।
ਨਹੀਂ, ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ? ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਹੋ ਤੁਸੀਂ ਇੱਥੇ।
ਇੱਥੇ
ਖਾਂਦੇ ਹੋ ਤੁਸੀਂ ਇਹ, ਆਪ ਖਾਂਦੇ ਹੋ?
ਨਾ, ਆਪਾਂ ਰਿਫਾਇੰਡ ਵਰਤਦੇ ਹਾਂ ਜੀ।
ਜਿਹੜਾ ਇਹ ਕੈਮੀਕਲ ਹੈ, ਇਹਨੂੰ ਐਜ ਏ ਸੈਂਟ ਦੇਸੀ ਘੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ, ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਘੀ ਦੀ ਜਾਂਦੀ ਨਹੀਂ। ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ, ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਹਾਨੀਕਾਰਕ ਹੈ। ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ?
ਹਾਂਜੀ ਹਾਂਜੀ।
ਮਾਲਕ ਕੀ ਕਹਿ ਰਿਹਾ ਹੁਣ?
ਮਾਲਕ ਕਹਿੰਦਾ ਮੈਂ ਆ ਰਿਹਾ ਜੀ, ਬ- ਬਾਹਰ ਗਿਆ ਹੋਇਆ ਜੀ।
ਨਹੀਂ, ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ?
ਇਹ ਜੀ
ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ?
ਬੋਈ ਹੁਣ ਮੰਨ ਕੇ ਚਲੋ ਅਸੀਂ ਇਹ ਜੋਤਾਂ ਵਾਸਤੇ ਘਿਓ ਕਹਿੰਦੇ ਆ ਤਿਆਰ ਹੋ ਹਾਂਜੀ ਹਾਂਜੀ ਹਾਂਜੀ।
ਨਹੀਂ, ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ? ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਹੋ ਤੁਸੀਂ ਇੱਥੇ।
ਇੱਥੇ
ਖਾਂਦੇ ਹੋ ਤੁਸੀਂ ਇਹ, ਆਪ ਖਾਂਦੇ ਹੋ?
ਨਾ, ਆਪਾਂ ਰਿਫਾਇੰਡ ਵਰਤਦੇ ਹਾਂ ਇਸ ਦਾ।
ਇਹ ਨਹੀਂ ਖਾਂਦੇ ਤੁਸੀਂ?
ਹਾਂਜੀ।
ਤਾਂ ਲੋਕਾਂ ਨੂੰ ਖਿਲਾ ਰਹੇ ਹੋ?
ਨਾ ਨਾ ਜੀ, ਜੇ ਤਾਂ ਜਿਵੇਂ ਸਾਨੂੰ ਕਹਿੰਦੇ ਜੀ ਜੋਤਾਂ ਵਾਸਤੇ।
ਚਲੋ ਕੋਈ ਨਹੀਂ, ਜਦੋਂ ਤੁਹਾਡੇ ਮਾਲਕ ਆਏ ਨਾ, ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ।
ਹਾਂਜੀ, ਆਪਾਂ ਨੂੰ ਮਾਲਕ ਨੂੰ ਪਤਾ ਹੈ। ਹਾਂਜੀ ਹਾਂਜੀ, ਮੈਂ ਤੁਹਾਡੀ ਗੱਲ ਕਰਾਊਂਗਾ ਜੀ ਉਹ ਕਿਸੇ।
ਠੀਕ ਹੈ, ਹਾਂ, ਇਹ ਬੰਦ ਕਰੋ ਇਹ ਸਾਰਾ ਕੁਝ।
ਠੀਕ ਹੈ ਜੀ, ਠੀਕ।
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਭਵਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ। ਹਾਂ, ਇਹ ਤੋਂ ਸਾਨੂੰ ਤਕਰੀਬਨ ਸੱਤ ਸੌ ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ। ਹਾਂ, ਬਿਲਕੁਲ ਇਹ ਸਿਹਤ ਲਈ ਕੋਈ ਅੱਛੀ ਗੱਲ ਤਾਂ ਹੈ ਨਹੀਂ, ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ। ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਹੈ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਈ।